Ludhiana ਦੇ ਡੀਸੀ ਦਫ਼ਤਰ ਕੰਮ ਕਰਵਾਉਣ ਆ ਰਹੇ ਲੋਕਾਂ ਨੂੰ ਗਰਮੀ ਦੇ ਵਿੱਚ ਪੀਣ ਵਾਲਾ ਪਾਣੀ ਵੀ ਨਹੀਂ ਮਿਲ ਰਿਹਾ, ਜਿਹਦੇ ਚਲਦੇ ਲੋਕਾਂ ਨੂੰ ਮੁੱਲ ਦਾ ਪਾਣੀ ਖਰੀਦਣਾ ਪੈ ਰਿਹਾ ਹੈ, ਜਿਹਦਾ ਕਾਰਨ Ludhiana ਡੀਸੀ ਦਫ਼ਤਰ ਦੇ ਬਾਹਰ ਲੱਗੀ ਫ੍ਰਿਜ ਦਾ ਖਰਾਬ ਹੋਣਾ ਹੈ। ਉੱਥੇ ਹੀ ਮੰਗ ਪੱਤਰ ਦੇਣ ਲਈ ਪਹੁੰਚੇ ਲੋਕਾਂ ਨੇ ਕਿਹਾ, ਉਹ ਸਵੇਰ ਦੇ ਇੱਥੇ ਪਹੁੰਚੇ ਹੋਏ ਨੇ, ਪਾਣੀ ਨਾ ਮਿਲਣ ਕਾਰਨ ਪਰੇਸ਼ਾਨ ਨੇ, ਉਹਨਾਂ ਨੂੰ ਮਜਬੂਰਨ ਪਾਣੀ ਖਰੀਦ ਕੇ ਪੀਣਾ ਪੈ ਰਿਹਾ ਹੈ। ਉੱਥੇ ਹੀ ਉਹਨਾਂ ਨੇ ਕਿਹਾ, ਪਾਣੀ ਬਾਹਰ ਡੁੱਲ ਰਿਹਾ ਹੈ ਅਤੇ ਇਕੱਠਾ ਹੋਣ ਕਾਰਨ ਮੱਛਰ ਅਤੇ ਮੱਖੀਆਂ ਆਉਂਦੀਆਂ ਨੇ, ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ, ਮੇਰਾ ਨਾਮ ਖੁਸ਼ੀ ਰਾਮ ਆ ਜੀ। ਅਸੀਂ ਡੀਸੀ ਦਫ਼ਤਰ ਆਏ ਸੀਗੇ ਜੀ। ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਸਵੇਰ ਤੋਂ ਪਿਆਸੇ ਬੈਠੇ ਆ ਇੱਥੇ, ਪਾਣੀ ਮੁੱਲ ਲੈ ਲੈ ਕੇ ਪੀ ਰਹੇ ਹਾਂ, ਪਾਣੀ ਥੱਲੇ ਡੁੱਲਦਾ। ਹਾਂ ਜੀ।
ਲੱਗਦਾ ਕਿ ਇਹਦੇ ਨਾਲ ਬਿਮਾਰੀ ਵੀ ਫੈਲਦੀ, ਜਿੱਦਾਂ ਸਾਫ਼ ਪਾਣੀ 'ਚ ਮੱਛਰ?
ਹਾਂ ਜੀ ਹਾਂ, ਇੱਥੇ ਮੱਛਰ ਵੀ ਫੈਲਦਾ ਜੀ ਉਰੇ, ਇਹਦੇ ਨਾਲ ਬਿਮਾਰੀ ਫੈਲ ਸਕਦੀ ਹੈ ਜੀ। ਹਾਂ ਜੀ।
ਕੀ ਲੱਗਦਾ ਫ੍ਰਿਜ ਚੱਲ ਰਹੀ ਹੈ?
ਫਰਿੱਜ ਚੱਲਦੀ ਆ, ਪਾਣੀ ਨਹੀਂ ਆ ਰਿਹਾ ਜੀ ਇਹ 'ਚ।
ਪਾਣੀ ਥੱਲੇ ਡੁੱਲ ਰਿਹਾ। ਗਰਮੀ ਦਾ ਕਰਮਚਾਰੀਆਂ ਨੂੰ ਦੇਖਣਾ ਚਾਹੀਦਾ ਵੀ ਆਮ ਲੋਕ ਜਿਹੜੇ ਆਉਂਦੇ ਨੇ ਖੱਜਲ ਖਰਾਬ।
ਹਾਂ ਜੀ ਹਾਂ, ਇਹਨਾਂ ਨੂੰ ਦੇਖਣਾ ਚਾਹੀਦਾ ਜੀ ਕਰਮਚਾਰੀਆਂ ਨੂੰ ਵੀ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਇੱਥੇ, ਤੇ ਪਾਣੀ ਦਾ ਪ੍ਰਬੰਧ ਕੋਈ ਨਹੀਂ ਹੈਗਾ ਜੀ। ਹਾਂ ਜੀ।
ਟੂਟੀਆਂ 'ਚ ਦੇਖ ਲਓ ਜੀ, ਉਵੇਂ ਬੰਦ ਨੇ, ਚੱਲ ਨਹੀਂ ਰਹੀਆਂ। ਪਾਣੀ ਕਹਿੰਦੀ ਲੋਕਾਂ ਦਾ ਬਹੁਤ ਬੁਰਾ ਹਾਲ ਆ ਜੀ, ਇਹਦਾ ਕੋਈ ਧਿਆਨ ਦਿੱਤਾ ਜਾਵੇ।
ਕਿਹੜੀ ਜਗ੍ਹਾ ਡੀਸੀ ਦਫ਼ਤਰ?
ਡੀਸੀ ਦਫ਼ਤਰ ਆਏ ਜੀ ਲੁਧਿਆਣੇ ਜੀ। ਹਾਂਜੀ।
ਤੇ ਹੁਣ ਫਿਰ ਪਾਣੀ ਫਿਰ ਕਿੱਥੋਂ ਪੀਤਾ?
ਪਾਣੀ ਮੁੱਲ ਪੀਂਦੇ ਆ ਜੀ ਬੰਦੇ ਆ ਸਾਰੇ, ਛਾਕਦੇ ਆ ਪਾਣੀ ਨੂੰ ਖੜੇ ਨੇ ਮੁੰਡੇ ਸਾਰੇ। 100 ਬੰਦਾ ਹੋਊ ਸਾਡਾ ਆਇਆ ਜੀ ਅੱਜ ਡੀਸੀ ਦਫ਼ਤਰ। ਉਹ ਪਾਣੀ ਕਹਿੰਦੇ ਸਾਰੇ ਬੰਦੇ ਦੇਖਦੇ ਨੇ ਜੀ, ਪਾਣੀ ਨਹੀਂ ਮਿਲ ਰਿਹਾ ਪੀਣ ਨੂੰ।
ਹਾਂਜੀ।
ਲੋਕ ਪਰੇਸ਼ਾਨ ਹੋ ਰਹੇ, ਪਾਣੀ ਨਹੀਂ ਉੱਥੇ ਮਿਲ ਰਿਹਾ, ਥੱਲੇ ਡੋਲ ਰਿਹਾ ਵੇਸਟੇਜ ਆ।
ਉਹਨੂੰ ਲੈ ਕੇ ਤੁਹਾਡੇ ਮਾਮਲਾ ਧਿਆਨ ਚ ਲਿਆਂਦਾ ਹੈ, ਕਿਸ ਤਰੀਕੇ ਦੇ ਨਾਲ?
ਨਹੀਂ, ਡੀਸੀ ਦਫ਼ਤਰ ਦੇ ਬਾਹਰ Water Cooler ਲੱਗਿਆ।
ਵੱਡੀ ਫਰਿੱਜ ਲੱਗੀ ਵੱਡੀ ਫਰਿੱਜ ਲੱਗੀ ਹੈ ਜੀ।
ਹੈ। ਇੱਕ ਤਾਂ ਮੈਂ ਹੀ ਲਵਾਈ ਆ ਉੱਥੇ, ਅੱਜ ਤੋਂ ਸਾਲ ਸਾਲ ਪਹਿਲਾਂ ਲਵਾਈ ਸੀ।
ਉਹੀ ਜੀ, ਪਾਣੀ ਥੱਲੇ ਡੋਲ ਰਿਹਾ।
ਨਹੀਂ, ਮੈਂ ਤਾਂ ਨਵਾਂ ਲਵਾ ਕੇ ਦਿੱਤਾ। ਇਹ ਤਾਂ ਹੁਣ ਉਹਨਾਂ ਦੇ ਜਿਹੜੇ ਇੱਥੇ ਬਾਊ ਬੈਠੇ ਨੇ, ਉਹਨਾਂ ਨੂੰ ਚਾਹੀਦਾ ਨਾ, ਕੇਅਰ ਟੇਕਰ ਜਿਹੜੇ ਉੱਥੇ ਬੈਠੇ ਨੇ, ਜਿਹੜੇ ਉਸ ਬ੍ਰਾਂਚ ਨੂੰ ਲੀਡ ਕਰਦੇ ਨੇ, ਉਹ ਦੇਖਣ। ਕਿਉਂ ਨਹੀਂ ਦੇਖਦੇ? ਹੁਣ ਹਰ ਚੀਜ਼ ਐਮਐਲਏ ਨੇ ਥੋੜੀ ਦੇਖਣੀ ਹੈਗੀ ਆ।
ਤੁਹਾਡੇ ਤਾਂ ਹੀ ਧਿਆਨ ਚ ਲਿਆਂਦਾ।
ਕੋਈ ਗੱਲ ਨਹੀਂ, ਹੁਣ ਮੇਰੀ ਨੌਲੇਜ ਲੈ ਦੀ, ਮੈਂ ਆਪਣੇ ਬੰਦੇ ਭੇਜੂੰਗਾ ਔਰ ਜਿਹਦੀ ਜ਼ਿੰਮੇਵਾਰੀ ਬਿਲਕੁਲ, ਸਾਡੇ ਦੇਖੋ ਪਾਣੀ ਪੂਣੀ ਦਾ ਇੰਤਜ਼ਾਮ ਆ ਸਾਰਾ ਕੁਝ ਇੱਥੇ ਆ।
ਜ਼ਿਆਦਾ ਪੈ ਰਹੀ, ਲੋਕ ਪਰੇਸ਼ਾਨ ਹੋ ਰਹੇ।
ਦੇਖੋ ਬੋਤਲਾਂ ਪਾਣੀ ਦੀਆਂ।